ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਜਾਲੀ ਦਸਤਖਤ ਕਰਕੇ ਰਾਜ ਸਭਾ ਲਈ ਨਾਮਜ਼ਦਗੀ ਦਾਖਲ ਕਰਨ ਦਾ ਮਾਮਲਾ ਗਰਮਾਇਆ। ਨਵਨੀਤ ਚਤੁਰਵੇਦੀ ਨੂੰ ਗ੍ਰਿਫਤਾਰ ਕਰਨ ਪਹੁੰਚੀ ਪੰਜਾਬ ਪੁਲਿਸ ਦਾ ਚੰਡੀਗੜ੍ਹ ਪੁਲਿਸ ਨੇ ਡੱਕਿਆ ਰਾਹ। ਅਮਨ ਅਰੋੜਾ ਨੇ ਭਾਜਪਾ ਤੇ ਲਗਾਏ ਆਰੋਪ। SGPC ਪ੍ਰਧਾਨ ਧਾਮੀ ਨੇ ਜੇਲ੍ਹ 'ਚ ਬੰਦ ਰਾਜੋਆਣਾ ਨਾਲ ਕੀਤੀ ਮੁਲਾਕਾਤ। ਉਧਰ ਵਕੀਲ ਨੇ ਵੀ ਰਾਜੋਆਣਾ ਨਾਲ ਮਿਲਣ ਤੋਂ ਬਾਅਦ ਕੱਲ੍ਹ ਕੋਰਟ ਦੀ ਤਰੀਕ ਹੋਣ ਦਾ ਕੀਤਾ ਦਾਅਵਾ। ਵਕੀਲ ਨੇ ਕਿਹਾ, ਚੜ੍ਹਦੀ ਕਲਾ 'ਚ ਨੇ ਰਾਜੋਆਣਾ। ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਨੇ 36,703 ਟੁੱਟੇ ਘਰਾਂ ਲਈ 1.60 ਲੱਖ ਰੁਪਏ ਪ੍ਰਤੀ ਘਰ ਦੇ ਹਿਸਾਬ ਨਾਲ ਮੰਤਰੀ ਖੁੱਡੀਆਂ ਨੂੰ ਸੌਂਪੀ ਮੁਆਵਜ਼ਾ ਰਾਸ਼ੀ। ਇਸ ਦੇ ਨਾਲ ਹੀ ਉਹਨਾਂ ਕਣਕ ਤੇ ਸਰ੍ਹੋਂ ਦੇ ਬੀਜ ਲਈ ਵੀ ਦਿੱਤੇ 77.40 ਕਰੋੜ ਰੁਪਏ। ਕੇਂਦਰ ਨੇ BBMB 'ਚ ਰਾਜਸਥਾਨ ਤੇ ਹਿਮਾਚਲ ਨੂੰ ਪੱਕੀ ਪ੍ਰਤੀਨਿਧਤਾ ਦੇਣ ਦੀ ਵਿੱਢੀ ਪ੍ਰਕਿਰਿਆ। ਨੀਲ ਗਰਗ ਨੇ ਇਸ ਨੂੰ ਕੇਂਦਰ ਦਾ ਧੱਕਾ ਕਰਾਰ ਦਿੰਦਿਆਂ ਕਿਹਾ ਕਿ ਮਾਨ ਸਰਕਾਰ ਸੂਬੇ ਦੇ ਹੱਕਾਂ ਨੂੰ ਸੁਰੱਖਿਅਤ ਰੱਖਣ 'ਚ ਕੋਈ ਕਸਰ ਨਹੀਂ ਛੱਡੇਗੀ। ਬੰਟੀ ਰੋਮਾਣਾ ਨੇ BBMB ਦੇ ਮੁੱਦੇ ਤੇ ਆਪ ਉੱਤੇ ਕੇਂਦਰ ਨਾਲ ਰਲੇ ਹੋਣ ਦੇ ਲਗਾਏ ਆਰੋਪ। ਬੰਟੀ ਰੋਮਾਣਾ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਕਈ ਘੁਟਾਲਿਆਂ ਦੀਆਂ ਫਾਈਲਾਂ ਕੇਂਦਰ ਕੋਲ ਪਈਆਂ, ਇਸ ਲਈ ਉਹ ਖੁੱਲ੍ਹ ਕੇ ਨਹੀਂ ਕਰ ਰਹੇ ਵਿਰੋਧ। ਤੇ ਹੁਣ ਖਬਰਾਂ ਦਾ ਵਿਸਥਾਰ। ਪੰਜਾਬ 'ਚ ਰਾਜ ਸਭਾ ਚੋਣ ਲਈ ਆਮ ਆਦਮੀ ਪਾਰਟੀ ਦੇ 10 ਵਿਧਾਇਕਾਂ ਦੇ ਜਾਅਲੀ ਦਸਤਖਤ ਕਰਕੇ ਨਾਮਜ਼ਦਗੀ ਦਾਖਲ ਕਰਨ ਦਾ ਮਾਮਲਾ ਗਰਮਾ ਗਿਆ ਹੈ। ਨਾਮਜ਼ਦਗੀ ਦਾਖਲ ਕਰਨ ਵਾਲੇ ਜੈਪੁਰ ਦੇ ਨਵਨੀਤ ਚਤੁਰਵੇਦੀ ਨੂੰ ਗ੍ਰਿਫਤਾਰ ਕਰਨ ਲਈ ਰੂਪਨਗਰ ਪੁਲਿਸ ਚੰਡੀਗੜ੍ਹ ਪਹੁੰਚੀ, ਪਰ ਹਾਲਾਤ ਉਦੋਂ ਤਣਾਅਪੂਰਨ ਹੋ ਗਏ ਜਦੋਂ ਚੰਡੀਗੜ੍ਹ ਪੁਲਿਸ ਨੇ ਨਵਨੀਤ ਨੂੰ ਸੁਰੱਖਿਆ ਦੇ ਦਿੱਤੀ। ਇਸ ਮੌਕੇ ਸੁਖਨਾ ਝੀਲ ਦੇ ਨੇੜੇ ਦੋਵਾਂ ਪੁਲਿਸ ਟੀਮਾਂ ਵਿਚਕਾਰ ਜ਼ੋਰਦਾਰ ਬਹਿਸ ਹੋਈ। ਇਸ ਤੋਂ ਬਾਅਦ ਚੰਡੀਗੜ੍ਹ ਪੁਲਿਸ ਨਵਨੀਤ ਨੂੰ ਹੈੱਡਕੁਆਰਟਰ ਲੈ ਗਈ। ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਨੇ ਚੰਡੀਗੜ੍ਹ ਪੁਲਿਸ ਉੱਤੇ ਨਵਨੀਤ ਨੂੰ ਬਚਾਉਣ ਦਾ ਆਰੋਪ ਲਗਾਇਆ। ਅਮਨ ਅਰੋੜਾ ਨੇ ਕਿਹਾ ਕਿ ਭਾਜਪਾ ਲੋਕਤੰਤਰ ਦੀ ਹੱਤਿਆ ਕਰ ਰਹੀ ਹੈ।
ਦੁਬਾਰਾ ਇਸ ਵਿਅਕਤੀ ਨੇ, ਨਵਨੀਤ ਚਤੁਰਵੇਦੀ ਨੇ ਦੁਬਾਰਾ ਕੱਲ੍ਹ ਇੱਕ ਨੋਮੀਨੇਸ਼ਨ ਫਾਈਲ ਕੀਤੀ, ਜਿਸ ਦੇ ਵਿੱਚ 10 ਹੋਰ ਐਮਐਲਏਆਂ ਦੇ, ਇਹਨਾਂ 10 ਨੂੰ ਛੱਡ ਕੇ, ਇਹਨਾਂ 10 ਵਿੱਚੋਂ ਇੱਕ ਨਹੀਂ, ਇੱਕ ਵੀ ਦੁਬਾਰਾ ਨਹੀਂ, ਕਿਉਂਕਿ ਇਹਨਾਂ 10 ਦੇ ਵਿੱਚੋਂ ਜੇ ਮੈਂ ਹੁਣ ਦੀ ਗੱਲ ਕਰਾਂ ਤੇ ਕੁਦਰਤੀ ਰਜਨੀਸ਼ ਜੀ ਕੋਲੇ ਆ ਗਏ, ਰਜਨੀਸ਼ ਜੀ ਦਾ ਨਾਮ ਵੀ ਦਿੱਤਾ ਹੋਇਆ ਸੀਗਾ ਤੇ ਸਾਈਨ ਕਿਸੇ ਦੇ ਨਹੀਂ ਸੀਗੇ। ਤੇ ਜਿਹੜੇ ਕੱਲ੍ਹ ਡਾਕੂਮੈਂਟ ਸਾਈਨ ਕੀਤੇ, ਉਹਦੇ ਵਿੱਚ ਫਿਰ 10 ਬੰਦਿਆਂ ਦੇ ਨਾਮ ਨੇ ਜਿਹੜੇ ਉਹ ਵਿਦ ਜਾਅਲੀ ਸਿਗਨੇਚਰ ਸਾਈਨ ਫੋਰਜ ਕਰਕੇ ਉਹ ਦਿੱਤੇ, ਜਿਹਦੇ ਵਿੱਚ ਬਾਕੀਆਂ ਦੇ ਨਾਲ ਨਾਲ ਫੌਜਾ ਸਿੰਘ ਸਰਾਰੀ ਜੀ ਦੇ ਸਾਈਨ ਨੇ ਜਿਹੜੇ ਉਹ ਵੀ ਫੋਰਜ ਕਰਕੇ ਦੇ ਦਿੱਤੇ ਗਏ। ਤੇ ਜਦੋਂ ਇਸ ਗੱਲ ਦਾ ਕੱਲ੍ਹ ਮੀਡੀਆ, ਸੋਸ਼ਲ ਮੀਡੀਆ ਦੇ ਜ਼ਰੀਏ ਪਤਾ ਲੱਗਿਆ, ਸਾਨੂੰ ਵੀ ਉਦੋਂ ਪਤਾ ਲੱਗਿਆ, ਬਾਕੀ ਐਮਐਲਏਜ਼ ਨੂੰ ਵੀ ਉਦੋਂ ਪਤਾ ਲੱਗਿਆ, ਸਾਰੇ ਪੰਜਾਬ ਨੂੰ ਕਿ ਇਹ ਕੁਝ ਕੀ ਚੱਲ ਰਿਹਾ ਹੈ। ਤੇ ਕੱਲ੍ਹ ਰਾਤ ਨੂੰ 11:35 ਦੇ, ਕਿਉਂਕਿ ਇਹਨਾਂ 10 ਐਮਐਲਏਆਂ ਦੇ ਵਿੱਚ ਜਿਹੜੇ ਦੇ ਸਾਈਨ ਦਿੱਤੇ ਗਏ ਸੀਗੇ, ਇਹਨਾਂ ਦੇ ਵਿੱਚ ਐਮਐਲਏ ਰੋਪੜ ਦਿਨੇਸ਼ ਕੁਮਾਰ ਚੱਢਾ ਦੇ ਵੀ ਸਾਈਨ ਫੋਰਜ ਕੀਤੇ ਗਏ ਸੀਗੇ। ਉਹਨਾਂ ਨੇ ਰੋਪੜ ਪੁਲਿਸ ਨੂੰ ਕੰਪਲੇਂਟ ਦਿੱਤੀ ਤੇ ਰਾਤ ਨੂੰ 10:35 ਦੇ ਉੱਪਰ ਇਸ ਵਿਅਕਤੀ ਦੇ ਉੱਪਰ ਜਾਲਸਾਜ਼ੀ ਦਾ ਪਰਚਾ ਜਿਹੜਾ ਉਹ ਦਰਜ ਹੋ ਗਿਆ। ਅੱਜ ਕੋਰਟ ਵੱਲੋਂ, ਤੇ ਅੱਜ ਸਕਰੂਟਨੀ ਸੀ, ਕੋਰਟ ਵੱਲੋਂ ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ, ਕੋਰਟ ਵੱਲੋਂ ਇਸ ਠੱਗ ਦੇ, ਇਹ ਜੋ ਵਿਅਕਤੀ ਹੈ ਨਵਨੀਤ ਚਤੁਰਵੇਦੀ, ਉਹਦੇ ਅਰੈਸਟ ਵਾਰੰਟ ਨੇ ਜਿਹੜੇ ਉਹ ਵੀ ਨਿਕਲੇ ਹੋਏ ਨੇ। ਤੇ ਅੱਜ ਜਦੋਂ ਇਹ ਵਿਅਕਤੀ ਸਕਰੂਟਨੀ ਕਿਉਂਕਿ ਹੋਣੀ ਸੀਗੀ ਵਿਧਾਨ ਸਭਾ ਦੇ ਵਿੱਚ, ਤੇ ਜਦੋਂ ਇਹ ਸਕਰੂਟਨੀ ਤੇ ਆਉਂਦਾ ਤੇ ਉੱਥੋਂ ਨਿਕਲਦਾ ਤੇ ਬੀਜੇਪੀ ਦੇ ਸਟੇਟ ਗੈਸਟ ਦੇ ਵਜੋਂ ਇੱਕ ਉਹ ਵਿਅਕਤੀ ਜਿਹੜਾ ਕਿ ਇੰਨੀ ਹਿਮਾਕਤ ਕਰ ਰਿਹਾ ਹੈ ਕਿ ਰਾਜ ਸਭਾ ਦੇ ਵਿੱਚ ਜਾਲੀ ਦਸਤਖਤਾਂ ਦੇ ਨਾਲ ਪਹੁੰਚਣਾ ਚਾਹ ਰਿਹਾ ਹੈ, ਤੇ ਉਹਨੂੰ ਫੜ ਕੇ ਅੰਦਰ ਕਰਨ ਦੀ ਬਜਾਏ ਪਰਚਾ ਦਰਜ ਹੋਵੇ, ਕੋਰਟ ਦੇ ਆਰਡਰ ਹੋਣ, ਅਰੈਸਟ ਵਾਰੰਟ ਹੋਣ, ਇਹ ਰੋਪੜ ਕੋਰਟ ਦੇ ਜੀ, ਰੂਪਨਗਰ ਕੋਰਟ ਦੇ, ਕਿਉਂਕਿ ਉੱਥੇ ਹੀ ਪਰਚਾ ਦਰਜ ਹੋਇਆ ਤੇ ਉੱਥੇ ਹੀ ਅਰੈਸਟ ਵਾਰੰਟ ਨੇ ਜਿਹੜੇ ਕੋਰਟ ਨੇ ਜਾਰੀ ਕੀਤੇ। ਤੇ ਜਦੋਂ ਅੱਜ ਇਹਨਾਂ ਅਰੈਸਟ ਵਾਰੰਟਾਂ ਨੂੰ ਲੈ ਕੇ ਰੋਪੜ ਪੁਲਿਸ ਚੰਡੀਗੜ੍ਹ ਆਈ ਤੇ ਇਹ ਵਿਅਕਤੀ ਸੈਕਟਰੀਏਟ ਤੋਂ ਨਿਕਲ ਕੇ, ਵਿਧਾਨ ਸਭਾ ਤੋਂ ਨਿਕਲ ਕੇ ਜਦੋਂ ਲੇਕ ਕੋਲੇ ਗਿਆ ਤੇ ਉੱਥੇ ਜਦੋਂ ਇਹਨੂੰ ਅਰੈਸਟ ਕਰਨ ਲੱਗੇ ਤੇ ਚੰਡੀਗੜ੍ਹ ਪੁਲਿਸ ਆਪਦੇ ਇਸ ਖਾਸਮ ਖਾਸ ਮਹਿਮਾਨ ਨੂੰ ਕੇਂਦਰ ਸਰਕਾਰ ਦੀਆਂ, ਭਾਜਪਾ ਦੀਆਂ ਹਦਾਇਤਾਂ ਦੇ ਉੱਪਰ ਇਹਨੂੰ ਬਚਾਉਣ ਦੇ ਲਈ ਆ ਗਈ। ਚੰਡੀਗੜ੍ਹ ਪੁਲਿਸ ਪੰਜਾਬ ਪੁਲਿਸ ਦੇ ਨਾਲ ਇਸ ਠੱਗ ਬੰਦੇ ਨੂੰ ਬਚਾਉਣ ਦੇ ਲਈ ਪੰਜਾਬ ਪੁਲਿਸ ਦੇ ਨਾਲ ਭਿੜੀ ਤੇ ਆਪਦੀ ਸਰਕਾਰੀ ਗੱਡੀ ਦੇ ਵਿੱਚ ਲਿਜਾ ਕੇ ਐਸਕੌਰਟ ਕਰਕੇ ਇਹਨੂੰ ਸ਼ਰਨ ਦਿੱਤੀ ਗਈ ਚੰਡੀਗੜ੍ਹ ਪੁਲਿਸ ਹੈੱਡਕੁਆਰਟਰਸ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਵਿਅਕਤੀ ਜਿਹੜਾ ਕਿ ਆਹ ਹੈ, ਉਹ ਵਿਅਕਤੀ ਜਿਹੜਾ ਕਿ ਪੁਲਿਸ ਦੀਆਂ ਸਲਾਖਾਂ ਦੇ ਪਿੱਛੇ ਹੋਣਾ ਚਾਹੀਦਾ ਹੈ, ਉਹ ਪੁਲਿਸ ਦੀ ਸ਼ਹਿ ਦੇ ਉੱਪਰ, ਪੁਲਿਸ ਦੀ ਪੁਸ਼ਤ ਪਨਾਹੀ ਦੇ ਉੱਪਰ, ਪੁਲਿਸ ਦੀ ਸੁਰੱਖਿਆ ਦੇ ਵਿੱਚ ਕਿਸ ਤਰੀਕੇ ਦੇ ਨਾਲ ਵੀਆਈਪੀ ਟਰੀਟਮੈਂਟ ਹੈ ਜਿਹੜਾ ਉਹ ਆਨੰਦ ਮਾਣ ਰਿਹਾ ਹੈ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਪਟਿਆਲਾ ਜੇਲ੍ਹ 'ਚ ਬੰਦ ਬਲਵੰਤ ਸਿੰਘ ਰਾਜੋਆਣਾ ਨਾਲ ਮੁਲਾਕਾਤ ਕਰਨ ਪਹੁੰਚੇ। ਪ੍ਰਧਾਨ ਧਾਮੀ ਨੇ ਦਾਅਵਾ ਕੀਤਾ ਕਿ 15 ਅਕਤੂਬਰ ਨੂੰ ਸੁਪਰੀਮ ਕੋਰਟ 'ਚ ਰਾਜੋਆਣਾ ਨੂੰ ਦਿੱਤੀ ਗਈ ਮੌਤ ਦੀ ਸਜ਼ਾ ਨੂੰ ਉਮਰ ਕੈਦ 'ਚ ਬਦਲਣ ਦੀ ਅਰਜ਼ੀ ਤੇ ਸੁਣਵਾਈ ਨਹੀਂ ਹੋਵੇਗੀ। ਪਰ ਦੂਜੇ ਪਾਸੇ ਵਕੀਲ ਨੇ ਵੀ ਅੱਜ ਰਾਜੋਆਣਾ ਨਾਲ ਮੁਲਾਕਾਤ ਕੀਤੀ ਹੈ। ਵਕੀਲ ਨੇ ਜਾਣਕਾਰੀ ਦਿੱਤੀ ਕਿ ਉਹ ਜੇਲ੍ਹ 'ਚ ਠੀਕ-ਠਾਕ ਨੇ, ਕੱਲ੍ਹ ਕੇਸ ਦੀ ਤਰੀਕ ਹੈ, ਇਸ ਲਈ ਕੀ ਗੱਲਬਾਤ ਹੋਈ ਇਸ ਨੂੰ ਉਹ ਜਨਤਕ ਨਹੀਂ ਕਰ ਸਕਦੇ, ਸਿਰਫ ਇਹੀ ਕਹਿਣਗੇ ਕਿ ਰਾਜੋਆਣਾ ਚੜ੍ਹਦੀ ਕਲਾ 'ਚ ਨੇ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਪਟਿਆਲਾ ਜੇਲ੍ਹ ਵਿੱਚ ਬੰਦ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਾਤਲ ਬਲਵੰਤ ਸਿੰਘ ਰਾਜੋਆਣਾ ਨੂੰ ਮਿਲਣ ਪਹੁੰਚੇ। ਪ੍ਰਧਾਨ ਧਾਮੀ ਨੇ ਦਾਅਵਾ ਕੀਤਾ ਹੈ ਕਿ ਸੁਪਰੀਮ ਕੋਰਟ 15 ਅਕਤੂਬਰ ਨੂੰ ਰਾਜੋਆਣਾ ਦੀ ਮੌਤ ਦੀ ਸਜ਼ਾ ਨੂੰ ਉਮਰ ਕੈਦ ਵਿੱਚ ਬਦਲਣ ਦੀ ਪਟੀਸ਼ਨ ਤੇ ਸੁਣਵਾਈ ਨਹੀਂ ਕਰੇਗੀ। ਅਦਾਲਤ ਨੇ ਸੁਣਵਾਈ ਮੁਅੱਤਲ ਕਰ ਦਿੱਤੀ ਹੈ। ਪ੍ਰਧਾਨ ਧਾਮੀ ਪਟਿਆਲਾ ਜੇਲ੍ਹ ਵਿੱਚ ਪਹੁੰਚੇ। ਉਹਨਾਂ ਦੇ ਨਾਲ ਸ਼੍ਰੋਮਣੀ ਕਮੇਟੀ ਦੇ ਮੈਂਬਰ ਭਗਵੰਤ ਸਿੰਘ ਸਿਆਲ, ਸੁਰਜੀਤ ਗੜੀ, ਭਾਗ ਸਿੰਘ ਅਤੇ ਸਾਬਕਾ ਸਕੱਤਰ ਗੁਰਚਰਨ ਸਿੰਘ ਗਰੇਵਾਲ ਵੀ ਸਨ। ਅਜੇ ਤੱਕ ਇਹ ਸਪਸ਼ਟ ਨਹੀਂ ਕੀਤਾ ਗਿਆ ਕਿ ਸ਼੍ਰੋਮਣੀ ਕਮੇਟੀ ਜੇਲ੍ਹ ਦੇ ਵਿੱਚ ਰਾਜੋਆਣਾ ਦੇ ਨਾਲ ਕੀ ਚਰਚਾ ਕਰਨ ਗਈ ਸੀ। ਹਾਲਾਂਕਿ ਸ਼੍ਰੋਮਣੀ ਕਮੇਟੀ ਅਤੇ ਅਕਾਲੀ ਆਗੂਆਂ ਨੇ ਵਾਰ-ਵਾਰ ਮੰਗ ਕੀਤੀ ਹੈ ਕਿ ਰਾਜੋਆਣਾ ਦੇ ਮਾਮਲੇ ਵਿੱਚ ਇੱਕ ਪਾਸੜ ਫੈਸਲਾ ਲਿਆ ਜਾਵੇ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਤੇ ਸ਼੍ਰੋਮਣੀ ਕਮੇਟੀ ਪ੍ਰਧਾਨ ਧਾਮੀ ਅੱਜ ਤੋਂ ਪਹਿਲਾਂ ਵੀ ਕਈ ਵਾਰ ਰਾਜੋਆਣਾ ਦੇ ਨਾਲ ਮੁਲਾਕਾਤ ਕਰ ਚੁੱਕੇ ਨੇ। ਮੀਟਿੰਗਾਂ ਤੋਂ ਬਾਅਦ ਉਹਨਾਂ ਸਪਸ਼ਟ ਕੀਤਾ ਕਿ ਰਾਜੋਆਣਾ ਨੇ ਵੀ ਇੱਕ ਪਾਸੜ ਫੈਸਲੇ ਦੀ ਮੰਗ ਕੀਤੀ ਹੈ। ਆਪਣੇ ਭਰਾ ਦੇ ਭੋਗ ਮੌਕੇ ਲੁਧਿਆਣਾ ਆਏ ਰਾਜੋਆਣਾ ਨੇ ਕਿਹਾ ਸੀ, ਜਦੋਂ 31 ਮਾਰਚ 2012 ਨੂੰ ਮੇਰੀ ਫਾਂਸੀ ਦਾ ਹੁਕਮ ਦਿੱਤਾ ਗਿਆ ਸੀ ਤਾਂ ਸਿੱਖ ਭਾਈਚਾਰੇ ਨੇ ਆਪਣੇ ਘਰਾਂ ਤੇ ਕੇਸਰੀ ਝੰਡੇ ਲਹਿਰਾਏ ਅਤੇ ਮੇਰੀ ਫਾਂਸੀ ਨੂੰ ਰੋਕਣ ਲਈ ਇਕਜੁੱਟ ਹੋ ਗਏ ਸਨ। 12 ਸਾਲ ਬਾਅਦ ਵੀ ਉਹਨਾਂ ਦੇ ਕੇਸ ਵਿੱਚ ਕੋਈ ਫੈਸਲਾ ਨਹੀਂ ਆਇਆ। ਉਹਨਾਂ ਕਿਹਾ ਕਿ ਉਹ ਇੰਨੇ ਸਾਲਾਂ ਤੋਂ ਜੇਲ੍ਹ ਦੇ ਵਿੱਚ ਬੰਦ ਹਨ, ਪਰ ਕੇਸ ਅਜੇ ਵੀ ਲੰਬਿਤ ਹੈ। ਉਹਨਾਂ ਕਿਹਾ ਕਿ ਉਹਨਾਂ ਨੇ ਅਦਾਲਤ ਦੇ ਵਿੱਚ ਆਪਣਾ ਕੀਤਾ ਕਬੂਲ ਕੀਤਾ ਹੈ ਤੇ ਕਦੇ ਵੀ ਮੌਤ ਦੀ ਸਜ਼ਾ ਵਿਰੁੱਧ ਅਪੀਲ ਨਹੀਂ ਕੀਤੀ। 31 ਅਗਸਤ 1995 ਨੂੰ ਚੰਡੀਗੜ੍ਹ ਵਿੱਚ ਸਕੱਤਰੇਤ ਦੇ ਬਾਹਰ ਇੱਕ ਬੰਬ ਧਮਾਕਾ ਹੋਇਆ ਸੀ, ਜਿਸ ਵਿੱਚ ਤਤਕਾਲੀ ਮੁੱਖ ਮੰਤਰੀ ਬੇਅੰਤ ਸਿੰਘ ਸਮੇਤ 17 ਲੋਕ ਮਾਰੇ ਗਏ ਸਨ। ਇਸ ਮਾਮਲੇ ਵਿੱਚ ਰਾਜੋਆਣਾ ਤੇ ਸਾਜ਼ਿਸ਼ ਰਚਣ ਦਾ ਦੋਸ਼ ਲਗਾਇਆ ਗਿਆ ਸੀ ਅਤੇ ਜੁਲਾਈ 2007 ਵਿੱਚ ਉਸ ਨੂੰ ਮੌਤ ਦੀ ਸਜ਼ਾ ਸੁਣਾਈ ਗਈ ਸੀ, ਪਰ ਰਾਜਨੀਤਿਕ ਦਬਾਅ ਕਾਰਨ ਉਹਨਾਂ ਦੀ ਫਾਂਸੀ ਨੂੰ ਮੁਅੱਤਲੀ ਕਰ ਦਿੱਤਾ ਗਿਆ ਸੀ। ਰਾਜੋਆਣਾ ਦੀ ਫਾਂਸੀ ਦੀ ਮਿਤੀ 21 ਮਾਰਚ 2022 ਨਿਰਧਾਰਤ ਕੀਤੀ ਗਈ ਸੀ, ਪਰ ਪੰਜਾਬ ਵਿੱਚ ਵਿਆਪਕ ਵਿਰੋਧ ਪ੍ਰਦਰਸ਼ਨ ਹੋਏ, ਜਿਸ ਕਾਰਨ ਉਹਨਾਂ ਦੀ ਫਾਂਸੀ ਨੂੰ ਰੋਕਿਆ ਗਿਆ ਤੇ ਸਿੱਖ ਧਾਰਮਿਕ ਸੰਸਥਾਵਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਰਾਜੋਆਣਾ ਵੱਲੋਂ ਸੁਪਰੀਮ ਕੋਰਟ ਵਿੱਚ ਰਹਿਮ ਦੀ ਅਪੀਲ ਦਾਇਰ ਕੀਤੀ, ਜੋ ਅਜੇ ਤੱਕ ਪੈਂਡਿੰਗ ਹੈ।
ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਅੱਜ ਲੁਧਿਆਣਾ ਪਹੁੰਚੇ। ਹੜ੍ਹਾਂ ਮਗਰੋਂ ਸ਼ਿਵਰਾਜ ਚੌਹਾਨ ਦਾ ਇਹ ਪੰਜਾਬ ਦਾ ਦੂਜਾ ਦੌਰਾ ਹੈ। ਉਹਨਾਂ ਨੇ ICAR ਦੀ ਮੱਕਾ ਇੰਸਟੀਚਿਊਟ ਦੀ ਨਵੀਂ ਬਿਲਡਿੰਗ ਦਾ ਉਦਘਾਟਨ ਕੀਤਾ। ਇਸ ਦੇ ਨਾਲ ਹੀ ਉਹਨਾਂ ਨੇ 36,703 ਟੁੱਟੇ ਘਰਾਂ ਲਈ 1.60 ਲੱਖ ਰੁਪਏ ਪ੍ਰਤੀ ਘਰ ਦੇ ਹਿਸਾਬ ਨਾਲ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੂੰ ਮੁਆਵਜ਼ਾ ਰਾਸ਼ੀ ਸੌਂਪੀ। ਇਸ ਤੋਂ ਇਲਾਵਾ ਉਹਨਾਂ ਨੇ ਕਣਕ ਦੇ ਬੀਜ ਲਈ 74 ਕਰੋੜ ਅਤੇ ਸਰ੍ਹੋਂ ਲਈ 3.40 ਕਰੋੜ ਰੁਪਏ ਦਿੱਤੇ। ਸ਼ਿਵਰਾਜ ਚੌਹਾਨ ਨੇ ਦੱਸਿਆ ਕਿ 1.20 ਲੱਖ ਰੁਪਏ ਨਵੇਂ ਘਰ ਬਣਾਉਣ ਲਈ ਤੇ 40,000 ਰੁਪਏ ਮਜ਼ਦੂਰੀ ਅਤੇ ਪਖਾਨੇ ਬਣਾਉਣ ਲਈ ਦਿੱਤੇ ਗਏ ਨੇ।
तो एक तो कनक के बीज की मांग आई थी कि जिन किसानों की फसल खराब हो गई तो उनको कनक का बीज निःशुल्क मिल जाए, उसके लिए भी लगभग 74 करोड़ रुपए की राशि स्वीकृत की है।
बागवानी की फसलें भी खराब हुई होगी, तो सरकार का जैसे ही प्रतिवेदन आएगा, हॉर्टिकल्चर की फसलों के लिए भी हम मदद करेंगे। एक समस्या आई थी, मकान लोगों के पानी के कारण गिर गए थे, टूट गए थे, इतने खराब हो गए कि वो रहने के लायक नहीं बचे। तो हमने पंजाब सरकार से निवेदन किया था, क्योंकि फेडरल स्ट्रक्चर है अपना, सर्वे का काम स्टेट गवर्नमेंट करती है, कि भाई जिन लोगों के मकान टूट गए हैं, आप सर्वे करके हमारे पास पूरा प्रतिवेदन भेजिए। तो वो प्रतिवेदन पहले हमारे पास आया था 14,000 मकानों का, तो हमने पहले 14,000 मकानों की राशि स्वीकृत कर दी थी। लेकिन मैंने और आग्रह किया था, खुंडिया साहब भी जब वर्चुअल हम जुड़े थे, पीएम किसान सम्मान निधि की पंजाब के किसानों को एडवांस में राशि इसलिए डाली कि अभी खेतीबाड़ी में काम आ जाए। हमने ये कहा था कि और भी नुकसान हुआ हो तो बताएं। तो कल रात को 9 बजे हमारे पास 36,703 आवास का प्रस्ताव आया कि इनके मकान टूटे हैं, खराब हैं। मैंने पंजाब आने के पहले ही रात में 9 बजे मुझे प्रस्ताव मिला, रात में ही स्वीकृत करके आज मैंने चिट्ठी, चूंकि कैबिनेट मंत्री हैं खुंडिया जी, वैसे तो मैंने ग्रामीण विकास मंत्री जी को भी आग्रह किया था कहीं एक कार्यक्रम करके और उस पर भी चर्चा कर लें, लेकिन उन्होंने कहा कि वो अभी नहीं है। मुख्यमंत्री जी के पास भी मैंने पत्र भेजा था, लेकिन आज खुंडिया साहब थे तो मैंने उन्हीं को स्वीकृति का पत्र भेज दिया। इसमें 1,20,000 रुपया मकान खड़ा करने के लिए और मनरेगा की राशि मजदूरी के लिए और टॉयलेट का पैसा अलग, तो लगभग 40,000 रुपया इसके अलावा, मतलब 1,60,000 रुपया प्रति परिवार को अपना मकान खड़ा करने के लिए, ठीक करने के लिए मिलेगा।
ਕੇਂਦਰ ਸਰਕਾਰ ਨੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ 'ਚ ਰਾਜਸਥਾਨ ਤੇ ਹਿਮਾਚਲ ਪ੍ਰਦੇਸ਼ ਨੂੰ ਵੀ ਪੱਕੀ ਪ੍ਰਤੀਨਿਧਤਾ ਦੇਣ ਦੀ ਪ੍ਰਕਿਰਿਆ ਵਿੱਢ ਦਿੱਤੀ ਹੈ। ਇਸ ਦੇ ਲਈ ਪੰਜਾਬ ਪੁਨਰਗਠਨ ਐਕਟ 1966 'ਚ ਸੋਧ ਕੀਤੀ ਜਾਵੇਗੀ। ਆਮ ਆਦਮੀ ਪਾਰਟੀ ਦੇ ਬੁਲਾਰੇ ਨੀਲ ਗਰਗ ਨੇ ਇਸ ਨੂੰ ਪੰਜਾਬ ਨਾਲ ਕੇਂਦਰ ਦਾ ਇੱਕ ਹੋਰ ਧੱਕਾ ਕਰਾਰ ਦਿੱਤਾ ਹੈ। ਨੀਲ ਗਰਗ ਨੇ ਕਿਹਾ ਕਿ ਪਹਿਲਾਂ ਕੇਂਦਰ ਸਰਕਾਰ ਨੇ ਪੰਜਾਬ ਤੇ ਹਰਿਆਣਾ ਦੀ BBMB ਚੋਂ ਸਥਾਈ ਮੈਂਬਰੀ ਨੂੰ ਖੁੰਢਾ ਕੀਤਾ ਤੇ ਹੁਣ ਦੂਸਰੇ ਸੂਬਿਆਂ ਨੂੰ ਵੀ ਪੰਜਾਬ ਦੇ ਬਰਾਬਰ ਪੱਕੀ ਹਿੱਸੇਦਾਰੀ ਦੇਣ ਦਾ ਰਾਹ ਖੋਲ੍ਹ ਦਿੱਤਾ ਹੈ, ਜਦਕਿ ਪੰਜਾਬ BBMB ਦਾ ਸਭ ਤੋਂ ਵੱਧ ਖਰਚਾ ਝੱਲਦਾ ਹੈ। ਨੀਲ ਗਰਗ ਨੇ ਕਿਹਾ ਕਿ ਮਾਨ ਸਰਕਾਰ ਪੰਜਾਬ ਦੇ ਹੱਕਾਂ ਨੂੰ ਸੁਰੱਖਿਅਤ ਰੱਖਣ 'ਚ ਕੋਈ ਕਸਰ ਨਹੀਂ ਛੱਡੇਗੀ।
ਪੰਜਾਬ ਦਾ ਪੁਨਰਗਠਨ 1966, ਜਿਸ ਦੀ ਧਾਰਾ 79 2A ਦੇ ਵਿੱਚ ਤਬਦੀਲੀ ਕਰਕੇ ਕੇਂਦਰ ਦੀ ਸਰਕਾਰ ਜਿਹੜੀ ਹੈ ਉਹ BBMB ਦਾ ਪੁਨਰਗਠਨ ਕਰਨਾ ਚਾਹੁੰਦੀ ਹੈ।
ਸਭ ਤੋਂ ਪਹਿਲੀ ਗੱਲ ਤਾਂ ਇਸ ਮੁੱਦੇ ਦੇ ਉੱਤੇ, ਜਿੱਦਾਂ ਕਹਿੰਦੇ ਨਾਲੇ ਚਤੁਰ ਨਾਲੇ ਚਤੁਰਾਈਆਂ, ਸਵੇਰੇ ਬਹੁਤ ਸਾਰੇ ਚੈਨਲਾਂ ਦੇ ਉੱਤੇ ਬਹਿਸ ਹੋਈ ਔਰ ਪੰਜਾਬ ਬੀਜੇਪੀ ਦੇ ਬੁਲਾਰੇ ਇਸ ਚਿੱਠੀ ਨੂੰ ਝੁਠਲਾ ਰਹੇ ਸੀ ਔਰ ਕਹਿ ਰਹੇ ਸੀ ਕਿ ਇਦਾਂ ਦੀ ਕੋਈ ਚਿੱਠੀ ਕੇਂਦਰ ਸਰਕਾਰ ਨੇ ਨਹੀਂ ਲਿਖੀ। ਔਰ ਮੈਂ ਤੁਹਾਡੇ ਸਾਹਮਣੇ ਉਹ ਜਿਹੜੀ ਚਿੱਠੀ ਹੈ ਉਹ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਇਹ ਚਿੱਠੀ ਕੇਂਦਰ ਸਰਕਾਰ ਵੱਲੋਂ ਚਾਰੋਂ ਸੂਬੇ ਹੈ ਜੋ ਪੰਜਾਬ, ਹਰਿਆਣਾ, ਹਿਮਾਚਲ ਅਤੇ ਰਾਜਸਥਾਨ, ਉਹਨਾਂ ਦੇ ਸੈਕਟਰੀਆਂ ਨੂੰ ਲਿਖੀ ਗਈ ਹੈ ਔਰ ਕਿਹਾ ਗਿਆ ਹੈ ਕਿ ਕੇਂਦਰ ਸਰਕਾਰ ਜਿਹੜੀ ਹੈ ਉਹ ਹਿਮਾਚਲ ਨੂੰ ਅਤੇ ਰਾਜਸਥਾਨ ਨੂੰ ਬੀਬੀਐਮਬੀ ਦੇ ਵਿੱਚ ਪੱਕੀ ਮੈਂਬਰਸ਼ਿਪ ਦੇਣਾ ਚਾਹੁੰਦੀ ਹੈ।
ਕੇਂਦਰ ਸਰਕਾਰ ਵੱਲੋਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ 'ਚ ਰਾਜਸਥਾਨ ਤੇ ਹਿਮਾਚਲ ਪ੍ਰਦੇਸ਼ ਨੂੰ ਪ੍ਰਤੀਨਿਧਤਾ ਦੇਣ ਦੇ ਮਾਮਲੇ ਦੀ ਸ਼੍ਰੋਮਣੀ Akali Dal ਨੇ ਕਰੜੀ ਨਿਖੇਧੀ ਕੀਤੀ ਹੈ। ਪਾਰਟੀ ਦੇ ਸੀਨੀਅਰ ਆਗੂ ਪਰਮਬੰਸ ਸਿੰਘ ਬੰਟੀ ਰੋਮਾਣਾ ਨੇ ਕਿਹਾ ਕਿ ਇਹ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਨ ਦੀ ਕੇਂਦਰ ਸਰਕਾਰ ਦੀ ਕੋਝੀ ਚਾਲ ਹੈ। ਆਮ ਆਦਮੀ ਪਾਰਟੀ ਵੀ ਕੇਂਦਰ ਸਰਕਾਰ ਨਾਲ ਰਲੀ ਹੋਈ ਹੈ। ਆਮ ਆਦਮੀ ਪਾਰਟੀ ਦੇ ਘੁਟਾਲਿਆਂ ਦੀਆਂ ਕਈ ਫਾਈਲਾਂ ਕੇਂਦਰ ਕੋਲ ਨੇ, ਇਸ ਲਈ ਉਹ ਕੇਂਦਰ ਦੇ ਫੈਸਲੇ ਦਾ ਖੁੱਲ੍ਹ ਕੇ ਵਿਰੋਧ ਨਹੀਂ ਕਰ ਰਹੇ। ਰੋਮਾਣਾ ਨੇ ਕਿਹਾ ਕਿ ਸ਼੍ਰੋਮਣੀ Akali Dal ਇਸ ਮੁੱਦੇ ਤੇ ਚੁੱਪ ਨਹੀਂ ਬੈਠੇਗਾ। ਸੜਕਾਂ ਤੋਂ ਲੈ ਕੇ ਅਦਾਲਤ ਤੱਕ ਕੇਂਦਰ ਦੇ ਫੈਸਲੇ ਖਿਲਾਫ ਲੜਾਈ ਲੜਨ ਲਈ Akali Dal ਤਿਆਰ ਹੈ।
ਸੋ ਹੁਣ ਮੈਂਬਰ 2 ਤੋਂ ਵਧਾ ਕੇ 4 ਕਰਨਾ, ਇਹਦਾ ਕਾਰਨ ਕੀ ਹੈ? ਤੁਹਾਨੂੰ ਇਹ ਸਮਝਣ ਦੀ ਲੋੜ ਹੈ ਕਿ ਡੈਮ ਦੇ ਜਦੋਂ ਵੀ ਕੋਈ ਕ੍ਰਿਟੀਕਲ ਡਿਸੀਜਨਸ ਲੈਣੇ ਹੁੰਦੇ ਆ, ਕੋਈ ਇੰਪੋਰਟੈਂਟ ਡਿਸੀਜਨਸ ਲੈਣੇ ਹੁੰਦੇ ਆ, ਕੋਈ ਪਾਣੀਆਂ ਦੀ ਵੰਡ ਨੂੰ ਲੈ ਕੇ ਡਿਸਪਿਊਟ ਪੈਦਾ ਹੁੰਦਾ, ਜਿਵੇਂ ਪਿੱਛੇ ਜੇ ਪੰਜਾਬ ਤੇ ਹਰਿਆਣਾ ਦਾ ਪੈਦਾ ਹੋਇਆ, ਜਾਂ ਬਿਜਲੀ ਦੀ ਵੰਡ ਨੂੰ ਲੈ ਕੇ ਕੋਈ ਡਿਸਪਿਊਟ ਪੈਦਾ ਹੁੰਦਾ, ਉਦੋਂ ਫਿਰ ਬੋਰਡ ਦੇ ਡਿਸੀਜਨਸ ਮੈਜੋਰਿਟੀ ਨਾਲ ਲਿੱਤੇ ਜਾਂਦੇ ਆ। ਹੁਣ ਤੱਕ ਪੰਜਾਬ ਤੇ ਹਰਿਆਣਾ ਦਾ ਇੱਕ ਇੱਕ ਮੈਂਬਰ ਸੀ, ਇੱਕ ਸੈਂਟਰਲ ਗਵਰਨਮੈਂਟ ਦਾ ਨੁਮਾਇੰਦਾ ਸੀ। ਦੋ ਹੋਰ ਮੈਂਬਰ ਵਿੱਚ ਪਾ ਕੇ, ਇੱਕ ਰਾਜਸਥਾਨ ਦਾ, ਇੱਕ ਹਿਮਾਚਲ ਦਾ, ਪੰਜਾਬ ਦੇ ਖਿਲਾਫ ਇੱਕ ਬਹੁਤ ਤਕੜਾ ਗਰੁੱਪ ਬਣਾਇਆ ਗਿਆ, ਜਿਹਦੇ 'ਚ ਹਰਿਆਣਾ, ਰਾਜਸਥਾਨ, ਹਿਮਾਚਲ ਤੇ ਕੇਂਦਰ, ਚਾਰ ਮੈਂਬਰ ਜਦੋਂ ਕੇਂਦਰ ਦੀ ਸਰਕਾਰ ਨੂੰ ਲੋੜ ਪਈ ਪੰਜਾਬ ਦੇ ਖਿਲਾਫ ਵਰਤਣ ਵਾਸਤੇ, ਪੰਜਾਬ ਦੇ ਇੰਟਰਸਟਸ ਦੇ ਖਿਲਾਫ ਵਰਤਣ ਵਾਸਤੇ, 4:1 ਹੋ ਜਾਣਾ। ਫਿਰ ਜਦੋਂ ਡਿਸੀਜਨਸ ਐਡੀ ਮੈਜੋਰਿਟੀ ਨਾਲ ਲਿੱਤੇ ਗਏ, ਕੋਰਟਾਂ ਦੇ ਵਿੱਚ ਵੀ ਫਿਰ ਬਾਂਹ ਫੜਨੀ ਕੋਰਟਾਂ ਵੱਲੋਂ ਬੜੀ ਔਖੀ ਹੋ ਜਾਂਦੀ ਹੈ। ਸੋ ਇਹ ਸਮਝਣ ਦੀ ਲੋੜ ਹੈ। ਪਰ ਇੱਥੇ ਇੱਕ ਚੀਜ਼ ਹੋਰ ਸਮਝਣ ਦੀ ਲੋੜ ਹੈ, ਇਹ ਹਿੰਮਤ ਕਿਉਂ ਪੈ ਰਹੀ ਹੈ ਕੇਂਦਰ ਸਰਕਾਰ ਦੀ ਇਹ ਸਭ ਕੁਝ ਕਰਨ ਦੀ? ਇਹ ਇਸ ਕਰਕੇ ਪੈ ਰਹੀ ਹੈ ਕਿ ਪੰਜਾਬ ਦੀ ਸਰਕਾਰ ਰਲੀ ਹੋਈ ਹੈ, ਹਮ ਬਿਸਤਰ ਹੋ ਗਏ ਇਹ ਦੋਨੋਂ, ਸੀਵੀਅਰਲੀ ਕੰਪਰੋਮਾਈਜ਼ਡ ਹੈ ਪੰਜਾਬ ਦੀ ਸਰਕਾਰ। ਕਿਉਂ ਨਹੀਂ ਪੰਜਾਬ ਦੇ ਇਸ਼ੂਜ਼ ਨੂੰ ਡਿਫੈਂਡ ਕਰ ਸਕ ਰਹੇ ਚੱਜ ਨਾਲ? ਕਿਉਂਕਿ ਇਹਨਾਂ ਦੀਆਂ ਸਾਰੀਆਂ ਕਮੀਆਂ ਪੇਸ਼ੀਆਂ, ਇਹਨਾਂ ਦੀਆਂ ਚੋਰੀਆਂ ਠੱਗੀਆਂ, ਇਹਨਾਂ ਦੀ ਲੁੱਟ ਦੀਆਂ ਕਹਾਣੀਆਂ ਸਾਰੀਆਂ ਕੇਂਦਰ ਦੀ ਸਰਕਾਰ ਕੋਲ ਹੈ। ਮੈਂ ਇੱਕ ਉਦਾਹਰਨ ਤੁਹਾਨੂੰ ਦਿੰਦਾ। ਐਕਸਾਈਜ਼ ਪਾਲਿਸੀ ਦਾ ਬੜਾ ਰੌਲਾ ਪਿਆ ਸੀ, ਦੇਸ਼ ਦੀ ਪਾਰਲੀਮੈਂਟ 'ਚ ਵੀ ਮੁੱਦਾ ਉੱਠਿਆ ਸੀ।
ਹਜ਼ਾਰਾਂ ਕਰੋੜ ਦੀ ਠੱਗੀ ਇਹਨਾਂ ਨੇ ਲੁੱਟ ਕੀਤੀ ਪੰਜਾਬ ਦੇ ਨਾਲ। ਪੰਜਾਬ ਦੀ ਸਰਕਾਰ ਨੇ ਐਕਸਾਈਜ਼ ਪਾਲਿਸੀ ਦਿੱਲੀ ਵਾਲੀ ਕਾਪੀ ਕਰਕੇ, ਉਹੀ ਪਾਲਿਸੀ, ਉਹੀ ਬੰਦੇ ਬਣਾਉਣ ਵਾਲੇ, ਉਹੀ ਬੈਨੀਫੀਸ਼ੀਅਰੀਜ਼ ਸੇਮ ਜਿਵੇਂ ਦਿੱਲੀ 'ਚ ਹੈ, ਤੇ ਦਿੱਲੀ ਦੇ ਵਿੱਚ ਤਾਂ ਪਰਚੇ ਹੋ ਕੇ ਉਹ ਅੰਦਰ ਵੀ 2-2 ਸਾਲ ਲਾ ਆਏ ਤੇ ਪੰਜਾਬ ਦੇ ਵਿੱਚ ਉਹਦੇ ਤੇ ਕੋਈ ਐਕਸ਼ਨ ਨਹੀਂ ਹੁੰਦਾ। ਇਸ ਦੇ ਬਾਵਜੂਦ ਕਿ ਬੀਬਾ ਹਰਸਿਮਰਤ ਕੌਰ ਬਾਦਲ ਨੇ ਪਾਰਲੀਮੈਂਟ ਦੇ ਵਿੱਚ ਅਮਿਤ ਸ਼ਾਹ ਜੀ ਦੇ ਕਹਿਣ ਤੇ ਉੱਥੇ ਰਿਪਰੈਜ਼ੈਂਟੇਸ਼ਨ ਵੀ ਦਿੱਤੀ ਸੀ ਇਸ ਮਸਲੇ ਤੇ। ਸੋ ਮੈਂ ਲੋਕਾਂ ਨੂੰ ਸੁਚੇਤ ਕਰਨਾ ਚਾਹੁੰਦਾ ਕਿ ਇਹ ਕੇਂਦਰ ਦੀ ਭਾਜਪਾ ਸਰਕਾਰ ਪੰਜਾਬ ਦੇ ਪਾਣੀਆਂ ਤੇ, ਪੰਜਾਬ ਦੇ ਡੈਮਾਂ ਤੇ, ਪੰਜਾਬ ਦੀ ਪਾਵਰ ਜਨਰੇਸ਼ਨ ਤੇ ਟੋਟਲ ਕੇਂਦਰ ਦਾ ਕੰਟਰੋਲ ਕਰਨਾ ਚਾਹੁੰਦੀ ਹੈ, ਜਿਹਨੂੰ ਕਿਸੇ ਕੀਮਤ ਤੇ ਨਹੀਂ ਹੋਣ ਦਿੱਤਾ ਜਾਊਗਾ। ਚਾਹੇ ਸਰਕਾਰ 'ਚ ਅੱਜ ਨਾ ਹੋਈਏ, ਪਰ ਪੰਜਾਬ ਦੀ ਲੜਾਈ ਡਟਵੇਂ ਤਰੀਕੇ ਨਾਲ ਲੜਾਂਗੇ, ਚਾਹੇ ਉਹ ਲੋਕਾਂ 'ਚ ਲੈ ਕੇ ਜਾਣੀ ਪਵੇ, ਚਾਹੇ ਕੋਰਟਾਂ ਕਚਹਿਰੀਆਂ ਦੇ ਵਿੱਚ ਲੜਨੀ ਪਵੇ।
ਤਰਨਤਾਰਨ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਲਈ ਸਿਆਸੀ ਸਰਗਰਮੀਆਂ ਤੇਜ਼ ਹੋ ਗਈਆਂ ਨੇ। ਅੱਜ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਨੇ ਕਈ ਪਿੰਡਾਂ 'ਚ ਚੋਣ ਮੀਟਿੰਗਾਂ ਨੂੰ ਸੰਬੋਧਨ ਕੀਤਾ। ਆਪਣੇ ਚੋਣ ਪ੍ਰਚਾਰ ਦੌਰਾਨ ਹਰਮੀਤ ਸੰਧੂ ਵਿਰੋਧੀ ਪਾਰਟੀਆਂ ਤੇ ਤਿੱਖੇ ਨਿਸ਼ਾਨੇ ਕੱਸ ਰਹੇ ਸਨ। ਇਸ ਦੌਰਾਨ ਉਹ ਆਪਣੀ ਪੁਰਾਣੀ ਪਾਰਟੀ ਸ਼੍ਰੋਮਣੀ Akali Dal ਦੀ ਸਭ ਤੋਂ ਵੱਧ ਆਲੋਚਨਾ ਕਰ ਰਹੇ ਨੇ। ਹਰਮੀਤ ਸੰਧੂ ਨੇ ਕਿਹਾ ਕਿ ਇਸ ਵਾਰ Akali Dal ਦਾ ਉਮੀਦਵਾਰ ਪੰਜਵੇਂ ਨੰਬਰ ਤੇ ਆਏਗਾ। Akali Dal ਨੇ ਮਜੀਠਾ ਹਲਕੇ ਦੀ ਰਹਿਣ ਵਾਲੀ ਬੀਬੀ ਸੁਖਵਿੰਦਰ ਕੌਰ ਰੰਧਾਵਾ ਨੂੰ ਉਮੀਦਵਾਰ ਬਣਾਇਆ ਹੈ। ਅਜਿਹਾ ਕਰਕੇ Akali Dal ਨੇ ਧਰਮੀ ਫੌਜੀਆਂ ਦਾ ਅਪਮਾਨ ਕੀਤਾ ਹੈ। ਸੰਧੂ ਨੇ ਕਿਹਾ ਕਿ Akali Dal ਦੇ ਆਗੂਆਂ ਨੇ ਅਜਿਹੇ ਗੁਨਾਹ ਕੀਤੇ ਨੇ ਜਿਨ੍ਹਾਂ ਨੂੰ ਰੱਬ ਵੀ ਮੁਆਫ ਨਹੀਂ ਕਰ ਸਕਦਾ।
ਸੋ ਭਰਾਵੋ, ਕੋਈ ਆਪਣੇ ਆਪਣੇ ਹੁੰਦੇ ਆ। ਆ ਜਿੰਨੇ ਵੀ ਕੈਂਡੀਡੇਟ ਆ ਨਾ, ਕੋਈ ਅਕਾਲੀਆਂ ਨੇ ਤੇ ਪਤਾ ਨਹੀਂ ਕਿੱਥੋਂ ਲਿਆ ਕੇ ਮਾਰਿਆ ਮਜੀਠੇ ਤੋਂ। ਮੈਂ ਕਿਹਾ ਧੰਨ ਆ ਅਕਾਲੀ ਵੀ। ਆਂਦੇ ਜੀ ਧਰਮੀ ਫੌਜੀ ਆ। ਇਹਨਾਂ ਦਾ ਤੇ ਮੈਂ ਹਿਸਾਬ ਲਾਇਆ ਵੀ ਅੱਗੇ ਹੀ ਇੱਕ ਅੱਧਾ ਰਹਿ ਗਿਆ ਸੀ ਸਾਰੇ ਵਿਧਾਨ ਸਭਾ 'ਚ ਤੇ ਉਹ ਵੀ ਉੱਡ ਜਾਣਾ ਜੀ। ਆ ਮੇਰੇ ਤੋਂ ਲਿਖਾ ਲਓ ਅੱਜ ਹੀ। ਇਹਨਾਂ ਦੇ ਤੇ ਹਾਲ ਇਹੋ ਜਿਹੇ ਫੈਸਲੇ ਅਕਾਲੀਆਂ ਨੇ ਕੀਤੇ ਨੇ ਵੀ ਬੇੜਾ ਹੀ ਗਰਕ ਕਰਤਾ ਸਿਸਟਮ ਦਾ। ਤੁਸੀਂ ਕਹੋਗੇ ਤੂੰ ਵੀ ਤੇ ਅਕਾਲੀਆਂ 'ਚ ਸਾ, ਤੇ ਭਰਾਵੋ ਮੈਂ ਤੇ ਪਹਿਲਾਂ ਹੀ ਇਹਨਾਂ ਨੂੰ ਛੱਡ ਕੇ ਆ ਗਿਆ ਸਾਲ ਪਹਿਲਾਂ। ਮੈਂ ਤੇ ਪਹਿਲਾਂ ਹੀ ਹੱਥ ਜੋੜ ਆਇਆ ਵੀ ਭਰਾਵੋ ਮੈਨੂੰ ਮਾਫੀ ਦਿਓ, ਮੈਂ ਬੜਾ ਤੁਹਾਡੇ ਨਾਲ ਕੰਮ ਕਰ ਲਿਆ, ਪਰ ਤੁਹਾਡੇ ਫੈਸਲੇ ਸਹੀ ਨਹੀਂ ਗੇ, ਤੁਸੀਂ ਜਨਤਾ ਪ੍ਰਤੀ ਵਫਾਦਾਰ ਨਹੀਂ ਗੇ। ਅੱਜ ਜੇ ਧਰਮੀ ਫੌਜੀ ਦੀ ਗੱਲ ਕਰਦੇ, ਮੇਰਾ ਤੁਹਾਡੇ ਪਿੰਡ 'ਚ ਹੀ ਧਰਮੀ ਫੌਜੀ ਕਈ ਹੋਣੇ ਆ, ਸਾਡੇ ਤਰਨਤਾਰਨ 'ਚ ਹੀ ਧਰਮੀ ਫੌਜੀ ਕਈ ਹੋਣੇ ਆ, ਪੱਟੀ 'ਚ ਹੋਣਗੇ, ਸਾਡੇ ਜ਼ਿਲ੍ਹੇ 'ਚ ਕਿੰਨੇ ਧਰਮੀ ਫੌਜੀ ਹੋਣੇ ਆ। ਤੇ ਕੀ ਗੱਲ ਧਰਮੀ ਫੌਜੀ ਮਜੀਠੇ 'ਚ ਹੀ ਸਾਰੇ ਵੱਸਦੇ? ਮੈਂ ਉਹਨਾਂ ਨੂੰ ਮਾੜਾ ਨਹੀਂ ਕਹਿੰਦਾ, ਪਰ ਧਰਮੀ ਫੌਜੀ ਜੇ ਅੱਗੇ ਇਤਿਹਾਸ ਗਵਾਹ ਆ, 17 ਸਾਲਾਂ ਦਾ Akali Dal ਵੀ ਲੜਦਾ ਆ, ਕੀ ਅੱਗੇ ਧਰਮੀ ਫੌਜੀਆਂ ਨੂੰ ਟਿਕਟ ਦਿੰਦੇ ਰਹੇ ਆ? ਪੰਜਾਬ ਦੇ ਵਿੱਚ ਕਿਸੇ ਧਰਮੀ ਫੌਜੀ ਨੂੰ ਟਿਕਟ ਮਿਲੀ ਕਿਸੇ ਨੂੰ?
ਇਹ ਬੜਾ ਵੱਡਾ ਛਡਯੰਤਰ ਰਚ ਰਹੇ ਆ ਕਿ ਸਾਨੂੰ ਵੋਟਾਂ ਮਿਲ ਜਾਣ, ਸਾਨੂੰ ਇਹ ਕੋਈ ਨਾ ਕੋਈ ਅਸੀਂ ਤੀਜੇ ਚੌਥੇ ਨੰਬਰ ਤੇ ਆ ਜਾਈਏ। ਵੈਸੇ ਜਾਣਾ ਤੇ ਇਹਨਾਂ ਪੰਜਵੇਂ ਨੰਬਰ ਤੇ ਆ, ਮੇਰੇ ਤੋਂ ਲਿਖਾ ਲਓ, ਕਿਉਂਕਿ ਜਿਹਦੀ ਨੀਤ ਤੇ ਨੀਅਤ ਦੇ ਵਿੱਚ ਖਰਾਬੀ ਹੋਵੇ ਨਾ, ਉਹ ਬੰਦਾ ਕਾਮਯਾਬ ਨਹੀਂ ਹੋ ਸਕਦਾ। ਇਸ ਕਰਕੇ ਆ ਮੇਰੇ ਭਰਾ ਕਈ ਹੱਸਣ ਡਏ ਆ ਪੰਜਵੇਂ ਨੰਬਰ ਤੋਂ। ਠੀਕ ਗੱਲ ਆ, ਮੈਂ ਤੇ ਆਪ ਮੰਨਦਾ ਪੰਜਵੇਂ ਨੰਬਰ ਤੇ ਇਹਨਾਂ ਨੇ ਜਾਣਾ।
ਹਰਿਆਣਾ ਦੇ ਸੀਨੀਅਰ ਆਈਪੀਐਸ ਅਫਸਰ ਵਾਈ ਪੂਰਨ ਕੁਮਾਰ ਦੀ ਮੌਤ ਮਾਮਲੇ ਨੂੰ 7 ਦਿਨ ਬੀਤ ਚੁੱਕੇ ਨੇ, ਪਰ ਅਜੇ ਤੱਕ ਲਾਸ਼ ਦਾ ਪੋਸਟਮਾਰਟਮ ਨਹੀਂ ਹੋ ਸਕਿਆ। ਮੰਗਲਵਾਰ ਸਵੇਰੇ ਆਈਪੀਐਸ ਦੇ ਪਰਿਵਾਰ ਨੂੰ ਮਿਲਣ ਲਈ ਲੋਕ ਸਭਾ 'ਚ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਪਹੁੰਚੇ। ਇਸ ਦੌਰਾਨ ਰਾਹੁਲ ਗਾਂਧੀ ਨੇ ਕਿਹਾ ਕਿ ਹਰਿਆਣਾ ਸਰਕਾਰ ਤਮਾਸ਼ਾ ਬੰਦ ਕਰੇ। ਉਨ੍ਹਾਂ ਕਿਹਾ ਕਿ ਆਈਪੀਐਸ ਦੇ ਪਰਿਵਾਰ ਤੇ ਦਬਾਅ ਪਾਇਆ ਜਾ ਰਿਹਾ ਹੈ, ਇਹ ਨਹੀਂ ਹੋਣਾ ਚਾਹੀਦਾ। ਹਰਿਆਣਾ ਸਰਕਾਰ ਆਰੋਪੀ ਅਫਸਰਾਂ ਨੂੰ ਗ੍ਰਿਫਤਾਰ ਕਰੇ ਅਤੇ ਮਰਹੂਮ ਆਈਪੀਐਸ ਦਾ ਅਪਮਾਨ ਨਾ ਕਰੇ। ਉਨ੍ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਵੀ ਕਾਰਵਾਈ ਕਰਨ ਦੀ ਅਪੀਲ ਕੀਤੀ ਹੈ।
एक सर्विंग ऑफिसर है, आप समझते हो, देश समझता है कि इन पे कैसे प्रेशर आ सकते हैं। कार्रवाई होनी चाहिए और इमीडिएटली इन अफसरों पर एक्शन होना चाहिए। एक्शन होना चाहिए। आप अरेस्ट कीजिए, आप अरेस्ट कीजिए। फॉल्सली ये केस लगाया गया है, आप अरेस्ट कीजिए, एक्शन शुरू कीजिए। Thank you. नहीं, देखिए, परिवार सिंपल मैसेज दे रहा है और बिल्कुल सही है। वो कह रहे हैं हमें रिस्पेक्ट चाहिए। आपने हमारे पति को डिसरिस्पेक्ट किया, आपने उसके करियर को खत्म करने की कोशिश की, उन्होंने आत्महत्या की। मरने के बाद रिस्पेक्ट दीजिए और अगर आप रिस्पेक्ट नहीं देंगे तो वो हमारे लिए एक्सेप्टेबल नहीं है, ये कहा है।
डीजीपी के
एक सेकंड बोलने दीजिए मुझे। और ये बिल्कुल सही है, 100% सही है। और ये सिर्फ एक परिवार की रिस्पेक्ट की बात नहीं है, हिंदुस्तान के हर दलित भाई बहन की रिस्पेक्ट की बात है। तो मैं फिर से कह रहा हूं, प्रधानमंत्री से कह रहा हूं, चीफ मिनिस्टर से कह रहा हूं, जल्दी से जल्दी आप कार्रवाई कीजिए। Thank you.
Rahul ji.
Bhajpa ਦੇ ਸੀਨੀਅਰ ਆਗੂ ਸੋਮ ਪ੍ਰਕਾਸ਼ ਨੇ ਵਿਰੋਧੀ ਪਾਰਟੀਆਂ ਤੇ ਆਈਪੀਐਸ ਅਫਸਰ ਵਾਈ ਪੂਰਨ ਕੁਮਾਰ ਦੀ ਮੌਤ ਦੇ ਮਾਮਲੇ 'ਚ ਰਾਜਨੀਤੀ ਕਰਨ ਦਾ ਆਰੋਪ ਲਗਾਇਆ ਹੈ। ਸੋਮ ਪ੍ਰਕਾਸ਼ ਨੇ ਕਿਹਾ ਕਿ ਸਾਨੂੰ ਆਈਪੀਐਸ ਅਫਸਰ ਦੀ ਮੌਤ ਦਾ ਅਫਸੋਸ ਹੈ, ਪਰ ਇਸ ਦੇ ਲਈ ਭਾਜਪਾ ਨੂੰ ਦੋਸ਼ ਦੇਣਾ ਠੀਕ ਨਹੀਂ। ਵਾਈ ਪੂਰਨ ਕੁਮਾਰ ਨੂੰ ਆਪਣੇ ਮਹਿਕਮੇ ਦੇ ਕੁਝ ਅਫਸਰਾਂ ਨਾਲ ਨਾਰਾਜ਼ਗੀ ਸੀ, ਜਿਸ ਸੰਬੰਧੀ ਜਾਂਚ ਕੀਤੀ ਜਾ ਰਹੀ ਹੈ। ਸੋਮ ਪ੍ਰਕਾਸ਼ ਨੇ ਕਿਹਾ ਕਿ ਆਮ ਆਦਮੀ ਪਾਰਟੀ ਇਸ ਨੂੰ ਦਲਿਤ ਨਾਲ ਜ਼ਿਆਦਤੀ ਦੱਸਦੇ ਹੋਏ ਸਿਆਸੀ ਰੋਟੀਆਂ ਸੇਕ ਰਹੀ ਹੈ, ਜਦਕਿ ਪੰਜਾਬ ਦੀ ਆਪ ਸਰਕਾਰ ਨੇ ਦਲਿਤ ਨੂੰ ਡਿਪਟੀ ਸੀਐਮ ਬਣਾਉਣ ਦਾ ਵਾਅਦਾ ਪੂਰਾ ਨਹੀਂ ਕੀਤਾ, ਨਾ ਹੀ ਉਹਨਾਂ ਵੱਲੋਂ ਕਿਸੇ ਦਲਿਤ ਨੂੰ ਰਾਜ ਸਭਾ ਮੈਂਬਰ ਬਣਾਇਆ ਗਿਆ ਹੈ।
ਇਹ ਸਾਰੀਆਂ ਪਾਰਟੀਆਂ ਦਾ ਜਾਣਾ ਕੋਈ ਹਰਜ ਨਹੀਂ, ਸਿਫਤੀ ਦੇ ਤੌਰ ਤੇ ਜਾਣਾ, ਪਰ ਇਹਨੂੰ ਪੋਲੀਟੀਸਾਈਜ਼ ਕਰਨਾ, ਕੋਸ਼ਿਸ਼ ਕਰੀਏ, ਆਮ ਆਦਮੀ ਪਾਰਟੀ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਇਸ ਗੱਲ ਨੂੰ ਕ੍ਰਿਟੀਸਾਈਜ਼ ਕਰੀਏ ਵੀ ਜਿਹੜੀਆਂ ਬੀਜੇਪੀ ਰੂਲ ਸਟੇਟ ਹੈ, ਇਸ ਕਰਕੇ ਉੱਥੇ ਕੋਈ ਉਹਨਾਂ ਨਾਲ ਧੱਕਾ ਹੋ ਰਿਹਾ। ਇਹ ਕਹਿਣਾ ਤਾਂ ਬਿਲਕੁਲ ਗਲਤ ਹੈ। ਉਹਨਾਂ ਨਾਲ ਸਿੰਪਥੀ ਕਰਨ ਜਾਣਾ ਠੀਕ ਹੈ, ਸਾਰੀ ਪਾਰਟੀਆਂ ਜਾਣ। ਜਿਵੇਂ ਰਾਹੁਲ ਗਾਂਧੀ ਜੀ ਅੱਜ ਜਾ ਕੇ ਉੱਥੇ ਆਏ ਨੇ, ਅਠਾਵਲੇ ਜੀ ਸਾਡੇ ਮੰਤਰੀ ਉਹ ਉੱਥੇ ਜਾ ਕੇ ਆਏ ਨੇ, ਹੋਰ ਮੰਤਰੀ ਇੱਕ ਹੋਰ ਦਿੱਲੀ ਤੋਂ ਆ ਰਹੇ ਨੇ, ਉਹਨਾਂ ਨੇ ਜਾਣਾ। ਸਾਰਿਆਂ ਦਾ ਜਾਣ ਦਾ ਹੱਕ ਬਣਦਾ, ਉਹਨਾਂ ਨਾਲ ਸਿੰਪਥੀ ਪ੍ਰਗਟ ਕਰਨ ਦਾ ਸਾਰਿਆਂ ਦਾ ਹੱਕ ਬਣਦਾ। ਪਰ ਇਹਨੂੰ ਇਹ ਕਹਿਣਾ ਵੀ ਇਹ ਕਾਂਗਰਸ ਰੂਲ ਸਟੇਟ ਹੈ, ਇਸ ਕਰਕੇ ਉੱਥੇ ਜ਼ਿਆਦਤੀ ਹੋ ਰਹੀ ਹੈ, ਜਾਂ ਉਹਨਾਂ ਨੇ ਸੁਸਾਈਡ ਇਸ ਕਰਕੇ ਕੀਤਾ ਕਿ ਉੱਥੇ ਇਨਸਾਫ ਨਹੀਂ ਮਿਲਦਾ, ਇਹ ਬਿਲਕੁਲ ਜਦੋਂ ਕੋਈ ਪਾਰਟੀਆਂ ਲੋਕਤੰਤਰ ਢੰਗ ਨਾਲ ਜਿੱਤਣ ਦੀ ਸਥਿਤੀ 'ਚ ਨਾ ਹੋਣ। ਆਮ ਆਦਮੀ ਪਾਰਟੀ ਦੀ ਪ੍ਰੋਬਲਮ ਕੀ ਹੈ? ਉਹ ਦਿੱਲੀ 'ਚ ਬੁਰੀ ਤਰ੍ਹਾਂ ਹਾਰ ਚੁੱਕੇ ਨੇ, ਕੇਜਰੀਵਾਲ ਵਿਹਲੇ ਹੋ ਚੁੱਕੇ ਨੇ, ਉਹਨਾਂ ਕੋਲ ਕੰਮਕਾਰ ਕੋਈ ਹੈ ਨਹੀਂ, ਤੇ ਇਹਨਾਂ ਨੂੰ ਸਾਰੀ ਪਾਰਟੀ ਨੇ ਇਸ ਪਾਸੇ ਲਾਇਆ ਕਿ ਹੋਰ ਕਿਸੇ ਨਾ ਕਿਸੇ ਢੰਗ ਨਾਲ ਜਿਹੜੀਆਂ ਪਾਰਟੀਆਂ ਜਿੱਤੀ ਰਹੀਆਂ ਉਹਨਾਂ ਨੂੰ ਬਦਨਾਮ ਕਿਵੇਂ ਕਰ ਸਕਦੇ, ਇਸ ਪਾਸੇ ਲੱਗੇ ਹੋਏ ਨੇ। ਅਬ ਇਹਨਾਂ ਦੀ ਕੇਜਰੀਵਾਲ ਦੀ ਗੱਲ, ਜੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਪੰਜਾਬ ਵਿੱਚ ਜਦੋਂ 2022 'ਚ ਸਰਕਾਰ ਆਈ ਹੈ, ਇਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਪੰਜਾਬ 'ਚ ਚੋਣ ਮੈਨੀਫੈਸਟੋ ਦਾ ਵਾਅਦਾ ਕਿ ਪੰਜਾਬ 'ਚ ਡਿਪਟੀ ਸੀਐਮ ਬਣਾਵਾਂਗੇ ਐਸਸੀ ਕਮਿਊਨਿਟੀ ਤੋਂ। ਅੱਜ ਤੱਕ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਉਹ ਨਹੀਂ ਬਣ ਸਕਿਆ। ਔਰ ਜਦੋਂ ਲੋਕ ਸਭਾ ਵਿਧਾਨ ਸਭਾ 'ਚ ਗੱਲ ਉਠਾਈ ਗਈ, ਜਿਹੜੇ ਐਮਐਲਏ ਆਦਮਪੁਰ ਵਾਲੇ, ਉਹਨਾਂ ਬੰਦੇ ਕਿੰਨੀ ਬਦਤਮੀਜ਼ੀ ਨਾਲ ਉਹਨਾਂ ਨੇ ਗੱਲਬਾਤ ਕੀਤੀ ਔਰ ਉੱਥੇ ਉਹਨਾਂ ਉਹਦੀ ਇਨਸਲਟ ਕੀਤੀ। ਜਿਹੜਾ ਆਪਣੇ ਵਾਅਦੇ ਤਾਂ ਪੂਰੇ ਕਰਦੇ ਨਹੀਂ, ਦੂਜਿਆਂ ਤੇ ਇਸ ਰਾਸ਼ਨ ਦੀ ਗੱਲ ਕਰਦੇ ਆ। ਰਾਜ ਸਭਾ ਦੇ 7 ਸੀਟਾਂ ਨੇ, 7 ਦੀਆਂ 7 ਆਮ ਆਦਮੀ ਪਾਰਟੀ ਕੋਲ ਨੇ, ਇਹਨਾਂ ਚੋਂ ਇੱਕ ਵੀ ਕਿਸੇ ਐਸੀ ਵਿਅਕਤੀ ਨੂੰ ਨਹੀਂ ਦਿੱਤੀ ਗਈ।
Indian Union Muslim Youth League ਵੱਲੋਂ ਆਗਰਾ ਵਿਖੇ ਇੰਡੀਆ ਨੈਸ਼ਨਲ ਡੈਲੀਗੇਟ ਕਾਨਫਰੰਸ ਦਾ ਆਯੋਜਨ ਕੀਤਾ ਗਿਆ। ਇਸ ਕਾਨਫਰੰਸ ਨੂੰ ਸ਼ਾਨੇ ਮਿਲਾਤ ਦਾ ਨਾਮ ਦਿੱਤਾ ਗਿਆ ਤੇ ਬੁਲਾਰਿਆਂ ਨੇ ਮੇਰੀ ਪਛਾਣ ਮੇਰੀ ਸ਼ਾਨ ਵਿਸ਼ੇ ਤੇ ਆਪਣੇ ਵਿਚਾਰ ਪ੍ਰਗਟ ਕੀਤੇ। ਇਸ ਸਮਾਗਮ ਨੂੰ ਪੰਜਾਬ ਕਾਂਗਰਸ ਦੇ ਪ੍ਰਧਾਨ ਅਤੇ ਲੁਧਿਆਣੇ ਤੋਂ ਸੰਸਦ ਮੈਂਬਰ Raja Warring ਨੇ ਵੀ ਸੰਬੋਧਨ ਕੀਤਾ। Raja Warring ਨੇ ਕਿਹਾ ਕਿ ਭਾਰਤੀ ਸੰਵਿਧਾਨ ਨੇ ਸਾਰੇ ਧਰਮਾਂ ਨੂੰ ਬਰਾਬਰਤਾ ਦਾ ਹੱਕ ਦਿੱਤਾ ਹੈ, ਪਰ ਅੱਜ ਕੁਝ ਲੋਕ ਘੱਟ ਗਿਣਤੀਆਂ ਤੇ ਜ਼ਿਆਦਤੀਆਂ ਕਰ ਰਹੇ ਨੇ। ਸਾਡੇ ਕੋਲੋਂ ਇਹ ਹੱਕ ਕੋਈ ਤਾਕਤ ਨਹੀਂ ਖੋਹ ਸਕਦੀ। ਵੜਿੰਗ ਨੇ ਕਿਹਾ ਕਿ ਦੇਸ਼ ਨੂੰ ਨਫ਼ਰਤ ਦੀ ਰਾਜਨੀਤੀ ਤੋਂ ਬਚਾਉਣ ਲਈ ਸਾਰਿਆਂ ਨੂੰ ਇਕਜੁੱਟ ਹੋਣ ਦੀ ਲੋੜ ਹੈ।
मैंने कहा, देश की पार्लियामेंट में इस इशू पे, मुद्दे पे बोला, वक्फ बोर्ड के ऊपर, जब हमारी ताकत हमारे से छीनी जा रही थी, हमारा वजूद हमारे से छीनने की सरकार कोशिश कर रही है, तो मैंने खड़ा होकर कहा कि हमें किसी सरकार से, we don't need any license और we don't need any identification from any government that we are Muslim. हमें आप नहीं बता सकते कि मैं मुसलमान हूं या नहीं हूं। जब उन्होंने कहा कि हम बताएंगे 5 साल की प्रैक्टिसिंग मुस्लिम है या नहीं है, Even that is a clause कि मैं अगर अपनी चीज कोई वक्फ बोर्ड को डोनेट करना चाहता हूं, मैंने वहां पर कोट किया एग्जाम्पल, पंजाब के अंदर जब बंटवारा हो रहा था पाकिस्तान और हिंदुस्तान का, that time हमारे पूर्वजों ने अपने घरों में मुसलमान भाइयों को रख के शरण दी और हमने अपनी जगह पर उनको कब्रिस्तान बनाना, जो मालकी थी वो हमने दिया है। ये हमारा भाईचारा है, प्यार है। आप कह रहे हैं कि non Muslim cannot donate anything to Waqf board. आप कौन होते हैं हमें पूछने वाले? मैं किसी को मर्जी डोनेशन दूं या नहीं दूं, either I will, being a Sikh, might be I will donate to Waqf board अपनी जमीन। तो इस प्रकार से इस देश के अंदर जो लोकतंत्र को खत्म करने की बात हो रही है, उसके ऊपर हमने जोर से अपना खड़े होकर ये बताना है। हमने डरने की लोड़ नहीं है, कि जरूरत नहीं है कि हम मुस्लिम हैं। मुस्लिम भी इस देश के निवासी हैं, उन्होंने भी इस देश के लिए शहादतें दी है, कुर्बानियां दी है इस देश को आजाद कराने के लिए। हम सब धर्मों का सम्मान करते हैं।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਜਾਅਲੀ ਦਸਤਖਤ ਕਰਕੇ ਰਾਜ ਸਭਾ ਲਈ ਨਾਮਜ਼ਦਗੀ ਦਾਖਲ ਕਰਨ ਦਾ ਮਾਮਲਾ ਗਰਮਾਇਆ। ਨਵਨੀਤ ਚਤੁਰਵੇਦੀ ਨੂੰ ਗ੍ਰਿਫਤਾਰ ਕਰਨ ਪਹੁੰਚੀ ਪੰਜਾਬ ਪੁਲਿਸ ਦਾ ਚੰਡੀਗੜ੍ਹ ਪੁਲਿਸ ਨੇ ਡੱਕਿਆ ਰਾਹ। ਅਮਨ ਅਰੋੜਾ ਨੇ ਭਾਜਪਾ ਤੇ ਲਗਾਏ ਆਰੋਪ। SGPC ਪ੍ਰਧਾਨ ਧਾਮੀ ਨੇ ਜੇਲ੍ਹ 'ਚ ਬੰਦ ਰਾਜੋਆਣਾ ਨਾਲ ਕੀਤੀ ਮੁਲਾਕਾਤ। ਉਧਰ ਵਕੀਲ ਨੇ ਵੀ ਰਾਜੋਆਣਾ ਨਾਲ ਮਿਲਣ ਤੋਂ ਬਾਅਦ ਕੱਲ੍ਹ ਕੋਰਟ ਦੀ ਤਰੀਕ ਹੋਣ ਦਾ ਕੀਤਾ ਦਾਅਵਾ। ਵਕੀਲ ਨੇ ਕਿਹਾ, ਚੜ੍ਹਦੀ ਕਲਾ 'ਚ ਨੇ ਰਾਜੋਆਣਾ। ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਨੇ 36,703 ਟੁੱਟੇ ਘਰਾਂ ਲਈ 1.60 ਲੱਖ ਰੁਪਏ ਪ੍ਰਤੀ ਘਰ ਦੇ ਹਿਸਾਬ ਨਾਲ ਮੰਤਰੀ ਖੁੱਡੀਆਂ ਨੂੰ ਸੌਂਪੀ ਮੁਆਵਜ਼ਾ ਰਾਸ਼ੀ। ਇਸ ਦੇ ਨਾਲ ਹੀ ਉਹਨਾਂ ਕਣਕ ਤੇ ਸਰ੍ਹੋਂ ਦੇ ਬੀਜ ਲਈ ਵੀ ਦਿੱਤੇ 77.40 ਕਰੋੜ ਰੁਪਏ। ਕੇਂਦਰ ਨੇ ਬੀਬੀਐਮਬੀ 'ਚ ਰਾਜਸਥਾਨ ਤੇ ਹਿਮਾਚਲ ਨੂੰ ਪੱਕੀ ਪ੍ਰਤੀਨਿਧਤਾ ਦੇਣ ਦੀ ਵਿੱਢੀ ਪ੍ਰਕਿਰਿਆ। ਨੀਲ ਗਰਗ ਨੇ ਇਸ ਨੂੰ ਕੇਂਦਰ ਦਾ ਧੱਕਾ ਕਰਾਰ ਦਿੰਦਿਆਂ ਕਿਹਾ ਕਿ ਮਾਨ ਸਰਕਾਰ ਸੂਬੇ ਦੇ ਹੱਕਾਂ ਨੂੰ ਸੁਰੱਖਿਅਤ ਰੱਖਣ 'ਚ ਕੋਈ ਕਸਰ ਨਹੀਂ ਛੱਡੇਗੀ। ਬੰਟੀ ਰੋਮਾਣਾ ਨੇ ਬੀਬੀਐਮਬੀ ਦੇ ਮੁੱਦੇ ਤੇ ਆਪ ਉੱਤੇ ਕੇਂਦਰ ਨਾਲ ਰਲੇ ਹੋਣ ਦੇ ਲਗਾਏ ਆਰੋਪ। ਬੰਟੀ ਰੋਮਾਣਾ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਕਈ ਘੁਟਾਲਿਆਂ ਦੀਆਂ ਫਾਈਲਾਂ ਕੇਂਦਰ ਕੋਲ ਪਈਆਂ, ਇਸ ਲਈ ਉਹ ਖੁੱਲ੍ਹ ਕੇ ਨਹੀਂ ਕਰ ਰਹੇ ਵਿਰੋਧ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV Punjab.